ਪਰ ਮੈਨੂੰ ਹਜੇ ਇਹ ਨਹੀਂ ਪਤਾ ਲੱਗਿਆ ਮੈਨੂੰ ਕਿਹੜੀ ਗੱਲ ਤੋਂ ਸਸਪੈਂਡ ਕਰਿਆ। ਜੇ ਮੈਨੂੰ ਐਂ ਵੀ ਕਹਿਣਗੇ ਸੰਯੁਕਤ ਮੋਰਚੇ ਵਾਸਤੇ ਜਾਨ ਦੇ ਦੇ, ਮੈਂ ਜਾਨ ਵੀ ਦੇ ਸਕਦਾ ਗਾ ਸਾਡੇ ਸੰਘਰਸ਼ ਵਾਸਤੇ। ਸੰਯੁਕਤ ਮੋਰਚੇ ਨੇ ਜੇ ਕੋਈ ਫੈਸਲਾ ਕਰਿਆ ਹੈਗਾ ਵੀ ਮੈਨੂੰ ਸਸਪੈਂਡ ਕੀਤਾ, ਮੈਂ ਸੰਯੁਕਤ ਮੋਰਚੇ ਦਾ ਫੈਸਲਾ ਸਿਰ ਮੱਥੇ ਮੰਨਦਾ। ਸੰਯੁਕਤ ਮੋਰਚੇ ਨੇ ਜੇ ਕੋਈ ਫੈਸਲਾ ਕਰਿਆ ਹੈਗਾ ਵੀ ਮੈਨੂੰ ਸਸਪੈਂਡ ਕੀਤਾ, ਮੈਂ ਸੰਯੁਕਤ ਮੋਰਚੇ ਦਾ ਫੈਸਲਾ ਸਿਰ ਮੱਥੇ ਮੰਨਦਾ। ਪਰ ਮੈਨੂੰ ਹਜੇ ਇਹ ਨਹੀਂ ਪਤਾ ਲੱਗਿਆ ਮੈਨੂੰ ਕਿਹੜੀ ਗੱਲ ਤੋਂ ਸਸਪੈਂਡ ਕਰਿਆ। ਜੇ ਸੰਯੁਕਤ ਮੋਰਚਾ ਮੈਨੂੰ ਵਿੱਚ ਸੱਦ ਕੇ ਸਸਪੈਂਡ ਕਰ ਦਿੰਦਾ, ਫਿਰ ਇੱਕ ਅਦਾਲਤੀ ਮੁਲਜ਼ਮ ਨੂੰ ਸੱਦਦੀ ਹੁੰਦੀ ਹੈ ਅਤੇ ਫਿਰ ਫੈਸਲਾ ਕਰਦੀ ਹੁੰਦੀ ਹੈ। ਚਲੋ ਜੇ ਸੰਯੁਕਤ ਮੋਰਚੇ ਨੇ ਨਹੀਂ ਵੀ ਸੱਦਿਆ ਮੈਨੂੰ ਕੋਈ ਗੱਲ ਨਹੀਂ, ਪਰ ਸੰਯੁਕਤ ਮੋਰਚੇ ਦਾ ਮੈਂ ਹਰ ਇੱਕ ਫੈਸਲਾ, ਜੇ ਮੈਨੂੰ ਐਂ ਵੀ ਕਹਿਣਗੇ ਸੰਯੁਕਤ ਮੋਰਚੇ ਵਾਸਤੇ ਜਾਨ ਦੇ ਦੇ, ਮੈਂ ਜਾਨ ਵੀ ਦੇ ਸਕਦਾ ਗਾ ਸਾਡੇ ਸੰਘਰਸ਼ ਵਾਸਤੇ। ਜੋ ਮੇਰੀ ਡਿਊਟੀ ਸੰਯੁਕਤ ਮੋਰਚਾ ਲਾਊਗਾ, ਮੈਂ ਉਹਦਾ ਸੌ ਪਰਸੈਂਟ ਸਿਰ ਮੱਥੇ ਮੰਨਦਾ ਗਾ। ਜੋ ਫੈਸਲਾ ਸੰਯੁਕਤ ਮੋਰਚੇ ਨੇ ਕਰਿਆ ਗਾ, ਉਹਦਾ ਮੈਂ ਧੰਨਵਾਦ ਹੀ ਕਰਦਾ।
ਜਿਸ ਤਰ੍ਹਾਂ ਤੁਹਾਨੂੰ ਲੱਗ ਰਿਹਾ ਹੈਗਾ ਵੀ ਸਿੱਖ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਵੀ ਤੁਸੀਂ ਸੰਤ ਭਿੰਡਰਾਂਵਾਲੇ ਜੀ ਨੂੰ ਆਪੱਤੀਜਨਕ ਸ਼ਬਦ ਬੋਲੇ ਨੇ, ਕਿਸ ਇਸ ਕਰਕੇ ਤੁਹਾਨੂੰ ਸੰਯੁਕਤ ਕਿਸਾਨ ਮੋਰਚੇ ਨੇ ਸਸਪੈਂਡ ਕੀਤਾ, ਕੀ ਲੱਗਦਾ ਤੁਹਾਨੂੰ?
ਬਿਲਕੁਲ ਨਹੀਂ, ਕਿਸੇ ਧਾਰਮਿਕ ਆਗੂ ਦੇ ਖਿਲਾਫ ਮੈਂ ਬੋਲਿਆ ਹੋਵਾਂ, ਨਾ ਪਹਿਲਾਂ ਬੋਲਿਆ ਨਾ ਬੋਲਣਾ। ਸੰਤ ਭਿੰਡਰਾਂ ਦੇ ਖਿਲਾਫ ਕਿਹੜਾ ਮਾਈ ਦਾ ਲਾਲ ਬੋਲੂ? ਉਹਨੇ ਤਾਂ ਮੋਰਚੇ ਦੇ ਵਿੱਚ ਕੁਰਬਾਨੀ ਦਿੱਤੀ ਹੈਗੀ। ਸ ਬਿਲਕੁਲ ਨਹੀਂ, ਨਾ ਨਾ ਮੈਂ ਹੁਣ ਬੋਲਿਆ ਨਾ ਪਹਿਲਾਂ ਬੋਲਾਂ। ਮੈਂ ਤਾਂ ਸਤਿਕਾਰ ਕਰਦਾ ਸੰਤ ਭਿੰਡਰਾਂ ਦਾ, ਮਤਲਬ ਉਹਨਾਂ ਨੇ ਥੋੜ੍ਹ ਜਿਹੜੇ ਅੱਜ ਕੱਲ੍ਹ ਸਟੇਜ ਚੱਲਦੀ ਆ Singhu Border 'ਤੇ, ਸੰਤ ਭਿੰਡਰਾਂ ਦਾ ਭਾਈ ਆਇਆ, ਅਸੀਂ ਇਕੱਠਿਆਂ ਨੇ ਫੋਟੋਆਂ ਲਾਈਆਂ ਨੇਗੀਆਂ। ਉਹ ਮੇਰੇ ਨਾਲ ਫੋਟੋਆਂ ਲਾ ਕੇ ਗਏ ਨੇ, ਬਹਿ ਕੇ ਅਸੀਂ ਵਧੀਆ ਗੱਲਬਾਤ ਕਰੀ। ਉਹਨਾਂ ਨੇ ਮੇਰਾ ਹਾਲ ਚਾਲ ਪੁੱਛਿਆ, ਮੈਂ ਉਹਨਾਂ ਦਾ ਹਾਲ ਚਾਲ ਪੁੱਛਿਆ। ਨਾ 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 ਸੰਤ ਭਿੰਡਰਾਂ ਨਾਲ ਮੇਰਾ ਬਿਲਕੁਲ ਵੀ ਨਹੀਂ ਹੈਗਾ। ਜੇ ਕੋਈ ਬੰਦਾ ਇਹਦੇ ਨਾਲ ਜੋੜਦਾ, ਉਹ ਨਹੀਂ ਜੋੜਨਾ ਚਾਹੀਦਾ, ਪਹਿਲਾਂ ਮੇਰੇ ਨਾਲ ਗੱਲ ਕਰ ਲੈ। ਪਰ ਮੈਨੂੰ ਹਜੇ ਇਹ ਨਹੀਂ ਪਤਾ ਲੱਗਿਆ ਮੈਨੂੰ ਕਿਹੜੀ ਗੱਲ ਤੋਂ ਸਸਪੈਂਡ ਕਰਿਆ। ਜੇ ਮੈਨੂੰ ਐਂ ਵੀ ਕਹਿਣਗੇ ਸੰਯੁਕਤ ਮੋਰਚੇ ਵਾਸਤੇ ਜਾਨ ਦੇ ਦੇ, ਮੈਂ ਜਾਨ ਵੀ ਦੇ ਸਕਦਾ ਗਾ ਸਾਡੇ ਸੰਘਰਸ਼ ਵਾਸਤੇ। ਸੰਯੁਕਤ ਮੋਰਚੇ ਨੇ ਜੇ ਕੋਈ ਫੈਸਲਾ ਕਰਿਆ ਹੈਗਾ ਵੀ ਮੈਨੂੰ ਸਸਪੈਂਡ ਕੀਤਾ, ਮੈਂ ਸੰਯੁਕਤ ਮੋਰਚੇ ਦਾ ਫੈਸਲਾ ਸਿਰ ਮੱਥੇ ਮੰਨਦਾ। ਸੰਯੁਕਤ ਮੋਰਚੇ ਨੇ ਜੇ ਕੋਈ ਫੈਸਲਾ ਕਰਿਆ ਹੈਗਾ ਵੀ ਮੈਨੂੰ ਸਸਪੈਂਡ ਕੀਤਾ, ਮੈਂ ਸੰਯੁਕਤ ਮੋਰਚੇ ਦਾ ਫੈਸਲਾ ਸਿਰ ਮੱਥੇ ਮੰਨਦਾ। ਪਰ ਮੈਨੂੰ ਹਜੇ ਇਹ ਨਹੀਂ ਪਤਾ ਲੱਗਿਆ ਮੈਨੂੰ ਕਿਹੜੀ ਗੱਲ ਤੋਂ ਸਸਪੈਂਡ ਕਰਿਆ। ਜੇ ਸੰਯੁਕਤ ਮੋਰਚਾ ਮੈਨੂੰ ਵਿੱਚ ਸੱਦ ਕੇ ਸਸਪੈਂਡ ਕਰ ਦਿੰਦਾ, ਫਿਰ ਇੱਕ ਅਦਾਲਤੀ ਮੁਲਜ਼ਮ ਨੂੰ ਸੱਦਦੀ ਹੁੰਦੀ ਹੈ ਅਤੇ ਫਿਰ ਫੈਸਲਾ ਕਰਦੀ ਹੁੰਦੀ ਹੈ। ਚਲੋ ਜੇ ਸੰਯੁਕਤ ਮੋਰਚੇ ਨੇ ਨਹੀਂ ਵੀ ਸੱਦਿਆ ਮੈਨੂੰ ਕੋਈ ਗੱਲ ਨਹੀਂ, ਪਰ ਸੰਯੁਕਤ ਮੋਰਚੇ ਦਾ ਮੈਂ ਹਰ ਇੱਕ ਫੈਸਲਾ, ਜੇ ਮੈਨੂੰ ਐਂ ਵੀ ਕਹਿਣਗੇ ਸੰਯੁਕਤ ਮੋਰਚੇ ਵਾਸਤੇ ਜਾਨ ਦੇ ਦੇ, ਮੈਂ ਜਾਨ ਵੀ ਦੇ ਸਕਦਾ ਗਾ ਸਾਡੇ ਸੰਘਰਸ਼ ਵਾਸਤੇ। ਜੋ ਮੇਰੀ ਡਿਊਟੀ ਸੰਯੁਕਤ ਮੋਰਚਾ ਲਾਊਗਾ, ਮੈਂ ਉਹਦਾ ਸੌ ਪਰਸੈਂਟ ਸਿਰ ਮੱਥੇ ਮੰਨਦਾ ਗਾ। ਜੋ ਫੈਸਲਾ ਸੰਯੁਕਤ ਮੋਰਚੇ ਨੇ ਕਰਿਆ ਗਾ, ਉਹਦਾ ਮੈਂ ਧੰਨਵਾਦ ਹੀ ਕਰਦਾ।
ਜਿਸ ਤਰ੍ਹਾਂ ਤੁਹਾਨੂੰ ਲੱਗ ਰਿਹਾ ਹੈਗਾ ਵੀ ਸਿੱਖ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਵੀ ਤੁਸੀਂ ਸੰਤ ਭਿੰਡਰਾਂਵਾਲੇ ਜੀ ਨੂੰ ਆਪੱਤੀਜਨਕ ਸ਼ਬਦ ਬੋਲੇ ਨੇ, ਕਿਸ ਇਸ ਕਰਕੇ ਤੁਹਾਨੂੰ ਸੰਯੁਕਤ ਕਿਸਾਨ ਮੋਰਚੇ ਨੇ ਸਸਪੈਂਡ ਕੀਤਾ, ਕੀ ਲੱਗਦਾ ਤੁਹਾਨੂੰ?
ਬਿਲਕੁਲ ਨਹੀਂ, ਕਿਸੇ ਧਾਰਮਿਕ ਆਗੂ ਦੇ ਖਿਲਾਫ ਮੈਂ ਬੋਲਿਆ ਹੋਵਾਂ, ਨਾ ਪਹਿਲਾਂ ਬੋਲਿਆ ਨਾ ਬੋਲਣਾ। ਸੰਤ ਭਿੰਡਰਾਂ ਦੇ ਖਿਲਾਫ ਕਿਹੜਾ ਮਾਈ ਦਾ ਲਾਲ ਬੋਲੂ? ਉਹਨੇ ਤਾਂ ਮੋਰਚੇ ਦੇ ਵਿੱਚ ਕੁਰਬਾਨੀ ਦਿੱਤੀ ਹੈਗੀ। ਸਾ ਬਿਲਕੁਲ ਨਹੀਂ, ਨਾ ਨਾ ਮੈਂ ਹੁਣ ਬੋਲਿਆ ਨਾ ਪਹਿਲਾਂ ਬੋਲਾਂ। ਮੈਂ ਤਾਂ ਸਤਿਕਾਰ ਕਰਦਾ ਸੰਤ ਭਿੰਡਰਾਂ ਦਾ, ਮਤਲਬ ਉਹਨਾਂ ਨੇ ਥੋੜ੍ਹ ਜਿਹੜੇ ਅੱਜ ਕੱਲ੍ਹ ਸਟੇਜ ਚੱਲਦੀ ਆ Singhu Border 'ਤੇ, ਸੰਤ ਭਿੰਡਰਾਂ ਦਾ ਭਾਈ ਆਇਆ, ਅਸੀਂ ਇਕੱਠਿਆਂ ਨੇ ਫੋਟੋਆਂ ਲਾਹੀਆਂ ਨੇਗੀਆਂ। ਉਹ ਮੇਰੇ ਨਾਲ ਫੋਟੋਆਂ ਲਾ ਕੇ ਗਏ ਨੇ, ਬਹਿ ਕੇ ਅਸੀਂ ਵਧੀਆ ਗੱਲਬਾਤ ਕਰੀ। ਉਹਨਾਂ ਨੇ ਮੇਰਾ ਹਾਲ ਚਾਲ ਪੁੱਛਿਆ, ਮੈਂ ਉਹਨਾਂ ਦਾ ਹਾਲ ਚਾਲ ਪੁੱਛਿਆ। ਨਾ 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 ਸੰਤ ਭਿੰਡਰਾਂ ਨਾਲ ਮੇਰਾ ਬਿਲਕੁਲ ਵੀ ਨਹੀਂ ਹੈਗਾ। ਜੇ ਕੋਈ ਬੰਦਾ ਇਹਦੇ ਨਾਲ ਜੋੜਦਾ, ਉਹ ਨਹੀਂ ਜੋੜਨਾ ਚਾਹੀਦਾ, ਪਹਿਲਾਂ ਮੇਰੇ ਨਾਲ ਗੱਲ ਕਰ ਲੈ।